Amritsar ਦੇ ਪੁਲਿਸ ਚੌਂਕੀ ਗੁਮਟਾਲਾ ਨੂੰ ਅੱਜ ਫੇਰ ਇੱਕ ਵਾਰੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਗੁਮਟਾਲਾ ਚੌਂਕੀ ਦੇ ਬਾਹਰ ਗ੍ਰਨੇਡ ਜ਼ਰੂਰ ਸੁੱਟਿਆ ਗਿਆ। ਜਿਸ ਪੁਲ ਦੇ ਉੱਪਰੋਂ ਗ੍ਰਨੇਡ ਸੁੱਟਿਆ ਗਿਆ, ਅਸੀਂ ਇਸ ਵੇਲੇ ਉਸੇ ਪੁਲ ਤੇ ਮੌਜੂਦ ਹਾਂ। ਸੋ ਤੁਹਾਨੂੰ ਸਾਰਾ ਇੱਕ ਇੱਕ ਚੀਜ਼ ਦਰ ਪਰਤ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਜਗ੍ਹਾ ਤੇ ਬਿਲਕੁਲ ਥੱਲੇ ਜਿਹੜੀ ਗੁਮਟਾਲਾ ਚੌਂਕੀ ਹੈ, ਤੁਹਾਨੂੰ ਤਸਵੀਰਾਂ ਗੁਮਟਾਲਾ ਚੌਂਕੀ ਦੀਆਂ ਵੀ ਦਿਖਾਵਾਂਗੇ, ਜਿਸ ਜਗ੍ਹਾ ਤੋਂ ਜਿਹੜਾ ਗ੍ਰਨੇਡ ਸੁੱਟਿਆ ਗਿਆ। ਹਾਲਾਂਕਿ ਜਿਹੜੀ ਨੈਟ ਗੁਮਟਾਲਾ ਚੌਂਕੀ ਦੇ ਉੱਪਰ ਜਿਹੜੀ ਨੈਟ ਲੱਗੀ ਆ, ਉਸ ਨੈਟ ਦੀ ਵਜ੍ਹਾ ਨਾਲ ਜਿਹੜਾ ਗ੍ਰਨੇਡ ਅੰਦਰ ਨਹੀਂ ਡਿੱਗਿਆ, ਲੇਕਿਨ ਗ੍ਰਨੇਡ ਨੈਟ ਦੀ ਵਜ੍ਹਾ ਨਾਲ ਬਾਹਰ ਇੱਕ ਗੱਡੀ ਲੱਗੀ ਸੀ, ਗੱਡੀ ਦੇ ਉੱਪਰ ਲੱਗਾ, ਜਿਸ ਤੋਂ ਬਾਅਦ ਉਸ ਦੇ ਵਿੱਚ ਧਮਾਕਾ ਹੋਇਆ। ਹਾਲਾਂਕਿ ਇਸ ਦੇ ਨਾਲ ਗੱਡੀ ਦੇ ਸ਼ੀਸ਼ੇ ਵੀ ਟੁੱਟੇ, ਲੇਕਿਨ ਪੁਲਿਸ ਦੁਆਰਾ ਲਗਾਤਾਰ ਕਿਹਾ ਜਾ ਰਿਹਾ ਕਿ ਗੱਡੀ ਦੇ ਵਿੱਚ ਛੋਟਾ ਜਿਹਾ ਬਲਾਸਟ ਹੋਇਆ ਵਾ, ਉਹ ਗੱਡੀ ਦਾ ਬਲਾਸਟ ਸੀ। ਹਾਲਾਂਕਿ ਉਸ ਗੱਡੀ ਨੂੰ ਮਕੈਨਿਕ ਨੂੰ ਦਿਖਾਇਆ ਗਿਆ ਵਾ। ਸੋ ਇਸ ਦੇ ਨਾਲ ਤੁਹਾਨੂੰ ਇੱਕ ਹੋਰ ਚੀਜ਼ ਦੱਸਾਂਗੇ ਕਿ ਪੁਲਿਸ ਦੁਆਰਾ ਆਲਾ ਅਧਿਕਾਰੀ ਇਸ ਬਲਾਸਟ ਤੋਂ ਬਾਅਦ ਲਗਾਤਾਰ ਆਲਾ ਅਧਿਕਾਰੀ ਥਾਣੇ ਦੇ ਵਿੱਚ ਪੁੱਜੇ ਹੈ, ਜਾਂਚ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮਾਂ ਵੀ ਜਿਹੜੀਆਂ ਇਸ ਜਗ੍ਹਾ ਤੇ ਪੁੱਜੀਆਂ ਵਾ, ਉਹਨਾਂ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਸਾਹਮਣਾ ਏਰੀਆ ਵਾ, ਸਾਹਮਣਾ ਏਰੀਆ ਆਰਮੀ ਏਰੀਆ ਵਾ। ਹਾਲਾਂਕਿ ਥੋੜੀ ਦੇਰ ਪਹਿਲਾਂ ਆਰਮੀ ਦੇ ਜਵਾਨ ਵੀ ਆ ਕੇ ਪੁਲਿਸ ਦੇ ਨਾਲ ਗੱਲਬਾਤ ਕਰਕੇ ਗਏ ਆ, ਜਾਂਚ ਸਾਰੇ ਮਾਮਲੇ ਦੇ ਵਿੱਚ ਪੁਲਿਸ ਦੁਆਰਾ ਕਰਕੇ ਗਏ ਆ। ਸੋ ਪੁਲਿਸ ਦੁਆਰਾ, ਆਲਾ ਅਧਿਕਾਰੀਆਂ ਦੁਆਰਾ ਇਸ ਇਸ ਨੂੰ ਗ੍ਰਨੇਡ ਹਮਲਾ ਨਹੀਂ ਬਲਕਿ ਇਸ ਨੂੰ ਇੱਕ ਗੱਡੀ ਦਾ ਜਿਹੜਾ ਬਲਾਸਟ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੀ ਮਕੈਨੀਕਲ ਦੀ ਵਜ੍ਹਾ ਨਾਲ ਗੱਡੀ ਦੇ ਵਿੱਚ ਬਲਾਸਟ ਹੋਇਆ ਵਾ, ਲੇਕਿਨ ਇਸ ਹਮਲੇ ਦੀ ਜ਼ਿੰਮੇਵਾਰੀ ਹੈਪੀ ਪੰਛੀਆਂ ਦੁਆਰਾ ਲਿੱਤੀ ਗਈ ਹੈ, ਜਿਹੜਾ ਬੱਬਰ ਖਾਲਸਾ ਦਾ ਜਿਹੜਾ ਮੈਂਬਰ ਹੈ, ਉਸ ਦੇ ਦੁਆਰਾ ਬੱਬਰ ਖਾਲਸਾ ਦੀ ਫੇਸਬੁੱਕ ਆਈਡੀ ਤੋਂ ਇਸ ਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਤੇ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੀ ਪੁਲਿਸ ਦੁਆਰਾ ਝੂਠੇ ਮੁਕਾਬਲੇ ਕੀਤੇ ਗਏ, ਦੋ ਕੋਈ ਭਰਾ ਭਰਾਵਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਮਾਰੀ ਗਈਆਂ, ਇਸ ਉਸ ਦਾ ਬਦਲਾ ਲੈਣ ਲਈ ਇਹ ਗ੍ਰਨੇਡ ਹਮਲਾ ਕੀਤਾ ਗਿਆ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਵਿੱਚ, ਮਜੀਠਾ, ਇਸਲਾਮਾਬਾਦ ਅਤੇ ਗੁਰਬਖਸ਼ ਨਗਰ ਚੌਂਕੀ ਦੇ ਵਿੱਚ ਲਗਾਤਾਰ ਹੈਪੀ ਪੰਛੀਆਂ ਦੁਆਰਾ, ਜੀਵਨ ਫੌਜੀ ਦੁਆਰਾ ਲਗਾਤਾਰ ਬਲਾਸਟ ਕੀਤੇ ਗਏ। ਸੋ ਇਸ ਬਲਾਸਟ ਦੇ ਵਿੱਚ ਹਾਲਾਂਕਿ ਨੁਕਸਾਨ ਕੋਈ ਨਹੀਂ ਹੋਇਆ, ਲੇਕਿਨ ਪੁਲਿਸ ਦੁਆਰਾ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪੁਲਿਸ ਦੁਆਰਾ ਇਸ ਸਾਰੇ ਮਾਮਲੇ ਨੂੰ ਨਿਰਾਧਾਰ ਦੱਸਿਆ ਗਿਆ ਹੈ ਕਿ ਚੌਂਕੀ ਦੇ ਬਾਹਰ ਕੋਈ ਬਲਾਸਟ ਨਹੀਂ ਹੋਇਆ, ਲੇਕਿਨ ਪੁਲਿਸ ਦੇ ਆਲਾ ਅਧਿਕਾਰੀ ਪੁੱਜ ਕੇ ਲਗਾਤਾਰ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੇ ਹੈ। ਅਮਿਤ ਸ਼ਰਮਾ, Punjab Tak, Amritsar.